ਕਿਸਾਨ ਤਾਂ ਮਿਹਨਤ ਹੀ ਕਰਦਾ ਆ, ਖੇਤਾਂ 'ਚ ਵੀ ਮਿਹਨਤ ਆ, ਉਰੇ ਵੀ ਥੋੜੀ ਜ਼ਿਆਦਾ ਕਰ ਲਾਂਗੇ, ਕੋਈ ਦਿੱਕਤ ਨਹੀਂ। ਇਹ ਥੋੜੇ ਜ਼ਿਆਦਾ ਨੇ, ਉਦੋਂ ਟਾਈਮ ਘੱਟ ਲੱਗਿਆ ਸੀ, ਹੁਣ ਥੋੜਾ ਜ਼ਿਆਦਾ ਲੱਗ ਜੂਗਾ, ਪਰ ਬੈਰੀਕੇਡ ਤਾਂ ਪੱਟਾਂਗੇ।
ਐਉਂ ਨਹੀਂ ਲੱਗਦਾ ਪਿਛਲੀ ਨਾਲੋਂ ਵੱਧ ਤਿਆਰੀ ਜ਼ਿਆਦਾ ਗਵਾਂਢੀ ਸੂਬਾ?
ਸਾਡੀ ਵੀ ਤਿਆਰੀ ਫੁੱਲ ਆ। ਪਹਿਲਾਂ ਅਸੀਂ ਵੀ ਨਵੇਂ ਸੀਗੇ, ਇੰਨਾ ਐਕਸਪੀਰੀਅੰਸ ਨਹੀਂ ਸੀ, ਤਾਂ ਵੀ ਆਪਾਂ ਬੈਰੀਕੇਡ ਤੋੜ ਕੇ ਗਏ। ਹੁਣ ਤਾਂ ਸਾਨੂੰ ਐਕਸਪੀਰੀਅੰਸ ਹੋ ਗਿਆ ਇਹਦਾ, ਜਿੱਦਾਂ ਬੈਰੀਕੇਡ ਪੱਟਣੇ ਆ, ਕਿੱਦਾਂ ਪੱਟਣੇ ਆ, ਕੀ ਕਰਨਾ ਆ, ਇਹਦੇ ਨਾਲੋਂ ਸਾਨੂੰ ਪੂਰਾ ਹੋ ਗਿਆ, ਅਨੁਭਵ ਹੋ ਗਿਆ। ਬੈਰੀਕੇਡ ਲੱਗੇ ਹੋ ਆ, ਇਹਨਾਂ ਨੂੰ ਲਿਫਟ 'ਚ ਪਾ ਕੇ ਖਿੱਚ ਕੇ ਧੂ ਕੇ ਸਾਈਡ 'ਚ ਕਰ ਦੇਣਾ।
ਚਾਹੇ ਇੱਕ ਦਿਨ ਚ ਮੰਨ ਜੇ ਮੋਦੀ, ਚਾਹੇ ਮਹੀਨੇ ਚ ਮੰਨੇ, ਚਾਹੇ ਸਾਲ ਚ, ਚਾਹੇ ਦੋ ਸਾਲ ਚ। ਉਹ ਪਿਛਲਾ ਧਰਨਾ ਹੈ ਜੀ ਐਗਜ਼ਾਮਪਲ। ਇਹ ਹੈ ਤਾਂ ਇਹ ਆਪਣੇ ਘਰਾਂ ਚੋਂ ਹੀ ਨੇ ਜੀ, ਕਿਸਾਨਾਂ ਦੇ ਹੀ ਪੁੱਤ ਨੇ ਇਹ ਸਾਰੇ। ਬੀਐਸਐਫ ਦੇ ਵੀ, ਬੀਐਸਐਫ ਦੇ ਵੀ, ਪੰਜਾਬ ਪੁਲਿਸ ਦੇ ਵੀ, ਹਰਿਆਣਾ ਪੁਲਿਸ ਦੇ ਵੀ, ਸਾਰੀ ਸਾਰੇ ਇੰਡੀਆ 'ਚ ਹੈ ਤਾਂ ਕਿਸਾਨਾਂ ਦੇ ਹੀ ਪੁੱਤ ਨੇ। ਉਹ ਤਾਂ ਸਰਕਾਰਾਂ ਪੁੱਠੀਆਂ ਨੇ ਵੀ ਆਮਣੋ ਸਾਹਮਣੇ ਕਰਤੇ।
ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸਿੰਘ ਰਾਹੁਰ, ਸ਼ੰਭੂ ਬਾਰਡਰ ਤੇ ਆ। ਔਰ ਸ਼ੰਭੂ ਬਾਰਡਰ ਤੇ ਜਿਹੜਾ ਹਾਲਾਤ ਇਸ ਤੋਂ ਪਹਿਲਾਂ ਤੁਹਾਨੂੰ ਦਿਖਾ ਰਹੇ ਆ ਕਿ ਲਗਾਤਾਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਬੈਰੀਗੇਟਿੰਗ ਹੋਈ ਵੀ ਆ, ਵੱਡੇ ਵੱਡੇ ਪੱਥਰ ਲੱਗੇ ਹੋਏ ਆ। ਤਸਵੀਰਾਂ ਇੱਕ ਵਾਰ ਤੁਹਾਨੂੰ ਅੱਜ ਦੀਆਂ ਦਿਖਾਉਣ ਲੱਗੇ ਆ। ਅੱਜ ਤੇਰਾਂ ਫਰਵਰੀ ਹੈ, ਅੱਜ ਹੀ ਦਸ ਵਜੇ ਕਿਸਾਨਾਂ ਦਾ ਐਲਾਨ ਹੈ ਕਿ ਦਿੱਲੀ ਨੂੰ ਜਾਇਆ ਜਾਊਗਾ। ਕੱਲ ਮੀਟਿੰਗ ਜਿਹੜੀ ਹੈ ਉਹ ਸਰਕਾਰ ਦੇ ਨਾਲ ਜ਼ਰੂਰ ਹੁੰਦੀ ਹੈ, ਪਰ ਮੀਟਿੰਗ ਸਿਰੇ ਨਹੀਂ ਚੜ੍ਹਦੀ। ਜਾਣੀ ਜਿਸ ਤਰ੍ਹਾਂ ਦੀਆਂ ਡਿਮਾਂਡਸ ਹੈਗੀਆਂ ਨੇ, ਜਿਸ ਤਰ੍ਹਾਂ ਦੀਆਂ ਮੰਗਾਂ ਹੈਗੀਆਂ, ਉਹਨਾਂ ਤੇ ਸਹਿਮਤੀ ਹਾਲ ਦੀ ਘੜੀ ਬਣਦੀ ਨਹੀਂ ਨਜ਼ਰ ਆਉਂਦੀ। ਦੋ ਗੇੜ ਦੀ ਮੀਟਿੰਗ ਜਿਹੜੀ ਆ ਹੋ ਚੁੱਕੀ ਆ। ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਬੈਰੀਗੇਟਿੰਗ ਵੀ ਹੈ ਔਰ ਬੈਰੀਗੇਟਿੰਗ ਭਾਰੀ ਵੀ ਹੈ। ਇਸੇ ਤਰ੍ਹਾਂ ਦੇ ਨਾਲ ਜਿਹੜੀ ਪੁਲਿਸ ਫੋਰਸ ਹੈ ਉਹ ਵੀ ਭਾਰੀ ਗਿਣਤੀ ਦੇ ਵਿੱਚ ਹੈ, ਪੁਲਿਸ ਬਲ ਤਾਇਨਾਤ ਹੈ। ਇਸੇ ਤਰ੍ਹਾਂ ਦੇ ਨਾਲ ਇੱਥੇ ਬੀਐਸਐਫ ਔਰ ਸੀਆਰਪੀਐਫ ਦੀਆਂ ਵੀ ਟੁਕੜੀਆਂ ਪਿੱਛੇ ਹਟਵੀਆਂ ਲਾਈਆਂ ਗਈਆਂ। ਜਾਣੀ ਤਿਆਰੀਆਂ ਪੂਰੀਆਂ ਤੇ ਮੁਕੰਮਲ ਤਿਆਰੀਆਂ ਪ੍ਰਸ਼ਾਸਨ ਦੇ ਵੱਲੋਂ ਆ। ਦੂਜੇ ਪਾਸੇ ਦੀ ਜੇਕਰ ਗੱਲ ਕਰੀਏ ਤਾਂ ਦੂਜੇ ਪਾਸੇ ਕਿਸਾਨਾਂ ਦੀਆਂ ਤਿਆਰੀਆਂ ਵੀ ਜਿਹੜੀਆਂ ਨੇ ਉਹ ਉਸੇ ਤਰੀਕੇ ਦੀਆਂ ਹੀ ਆ। ਜਾਣੀ ਜੇ ਇਧਰੋਂ ਚਾਰ ਗੁਣਾ ਤਿਆਰੀਆਂ ਵੱਧ ਨੇ ਤਾਂ ਤਿਆਰੀਆਂ ਕਿਸਾਨਾਂ ਦੀਆਂ ਵੀ ਚਾਰ ਗੁਣਾ ਵੱਧ ਨੇ। ਕੱਲ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਕਿ ਕਿਸ ਤਰੀਕੇ ਦੇ ਨਾਲ ਜੇਸੀਬੀਆਂ ਪਹੁੰਚਾਈਆਂ ਜਾ ਰਹੀਆਂ। ਹੁਣ ਗੱਲ ਕਰਦੇ ਹਾਂ ਕਿ ਮੰਗਾਂ ਕੀ ਹੈ। ਮੰਗਾਂ ਬੇਸਿਕਲੀ ਇਹ ਨੇ ਕਿ ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਐਮਐਸਪੀ ਦਿੱਤੀ ਜਾਵੇ, ਐਮਐਸਪੀ ਦਿੱਤੀ ਜਾਵੇ, ਐਮਐਸਪੀ ਤੇ ਕਾਨੂੰਨ ਬਣਾਇਆ ਜਾਵੇ। ਦੂਜੀ ਜਿਹੜੀ ਮੰਗ ਹੈ ਕਿ ਕਿਸਾਨਾਂ ਤੇ ਜਿੰਨਾ ਵੀ ਕਰਜ਼ਾ ਹੈ, ਨਾਲ ਮਜ਼ਦੂਰਾਂ ਤੇ ਵੀ ਜਿੰਨਾ ਕਰਜ਼ਾ ਉਹਨੂੰ ਮੁਆਫ ਕੀਤਾ ਜਾਵੇ। ਔਰ ਤੀਜੀ ਮੰਗ ਇਹ ਹੈ ਕਿ ਜਿਹੜੇ ਬਜ਼ੁਰਗ ਹੋ ਜਾਂਦੇ ਨੇ ਕਿਸਾਨ, ਸੱਠ ਸਾਲ ਤੋਂ ਉੱਪਰ ਉਮਰ ਹੋ ਜਾਂਦੀ ਹੈ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾਵੇ। ਇਹਦੇ ਨਾਲ ਨਾਲ ਹੋਰ ਵੀ ਤਮਾਮ ਮੰਗਾਂ ਨੇ ਜਿਹੜੀਆਂ ਨਾਲ ਨਾਲ ਚੱਲਦੀਆਂ ਔਰ ਇਸੇ ਤਰ੍ਹਾਂ ਦੇ ਨਾਲ ਲਖੀਮਪੁਰ ਖੀਰੀ ਵਾਲਾ ਮਾਮਲਾ ਵੀ ਹੈ। ਹੁਣ ਤੁਹਾਨੂੰ ਅਗਲੀਆਂ ਤਸਵੀਰਾਂ ਦਿਖਾਉਣੇ। ਜੇਕਰ ਅਸੀਂ ਆਹ ਦਿਖਾਉਣ ਦੀ ਕੋਸ਼ਿਸ਼ ਕਰੀਏ, ਦੇਖੋ ਕਿ ਕੱਲ ਵੀ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਕਿ ਇਹਨਾਂ ਤੇ ਲਿਖਿਆ ਹੋਇਆ ਸੀ ਬੰਦੀ ਸਿੰਘ ਰਿਹਾ ਕਰੋ, ਫ੍ਰੀ ਅੰਮ੍ਰਿਤਪਾਲ, ਤਮਾਮ ਅਜਿਹੀਆਂ ਚੀਜ਼ਾਂ ਲਿਖੀਆਂ ਸੀ। ਜਾਣੀ ਇਹਨਾਂ ਨੂੰ ਸਮਝਿਆ ਇਸ ਤਰ੍ਹਾਂ ਨਾਲ ਜਾ ਸਕਦਾ ਹੈ ਕਿ ਇੱਕ ਇੱਕ ਸਾਜ਼ਿਸ਼ ਹੋ ਸਕਦੀ ਹੈ ਕਿ ਕਿਸਾਨ ਦੇਖੋ ਆਪਣੀ ਲੜਾਈ ਨਹੀਂ ਲੜਨ ਜਾ ਰਹੇ ਤਾਂ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਜਾ ਰਹੇ ਨੇ। ਜਾਣੀ ਭਾਵੇਂ ਉਹ ਵੀ ਇੱਕ ਪੰਜਾਬ ਦਾ ਮੁੱਦਾ ਹੈ, ਉਹ ਵੀ ਵੱਡਾ ਮੁੱਦਾ ਹੈ, ਪਰ ਉਹਦੀ ਲੜਾਈ ਇੱਕ ਸੈਪਰੇਟ ਚੱਲ ਰਹੀ ਹੈ। ਇੱਥੇ ਕਿਸਾਨਾਂ ਦੀ ਗੱਲ ਹੈ, ਇੱਥੇ ਬੰਦੀ ਸਿੰਘਾਂ ਨੂੰ ਰਿਹਾਈ ਦੀ ਗੱਲ ਨਹੀਂ ਹੋ ਰਹੀ, ਪਰ ਇਹਨਾਂ ਬੈਰੀਗੇਟਸ ਤੇ ਜ਼ਰੂਰ ਕਿਤੇ ਨਾ ਕਿਤੇ ਲਿਖ ਦਿੱਤਾ ਗਿਆ। ਗੱਲ ਇਹ ਸੀ ਕਿ ਜਦੋਂ ਸਾਹਮਣੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਪੁਲਿਸ ਬਲ ਤਾਇਨਾਤ ਹੈ, ਇਹਨਾਂ ਦੀ ਚੌਵੀ ਘੰਟੇ ਡਿਊਟੀ ਹੈ, ਕਈ ਦਿਨਾਂ ਤੋਂ ਇੱਥੇ ਜਿਹੜਾ ਹੈ ਇੱਥੇ ਤਾਇਨਾਤ ਨੇ, ਫਿਰ ਇੱਥੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਕੌਣ ਲਿਖ ਗਿਆ? ਵੱਡੀ ਗੱਲ ਤਾਂ ਇਹ ਹੈ। ਖੈਰ, ਤੁਹਾਨੂੰ ਅਗਲੀਆਂ ਤਸਵੀਰਾਂ ਦਿਖਾਉਂਦੇ ਹਾਂ। ਇਸ ਤੋਂ ਬਿਨਾਂ ਤੁਹਾਨੂੰ ਅਸੀਂ ਲੈ ਕੇ ਜਾਵਾਂਗੇ ਪਿੱਛੇ ਕਿਸਾਨ ਜਿਹੜੇ ਨੇ ਕੁਝ ਟਰੈਕਟਰਾਂ ਤੇ ਪਹੁੰਚੇ ਆ, ਤੁਹਾਨੂੰ ਉਹ ਵੀ ਦਿਖਾਵਾਂਗੇ। ਫਿਲਹਾਲ ਤੁਸੀਂ ਘੱਗਰ ਦੀਆਂ ਤਸਵੀਰਾਂ ਦੇਖੋ ਕਿ ਇਸ ਪੁਲ ਤੋਂ ਹੀ ਤੁਹਾਨੂੰ ਪਿਛਲੇ ਸਾਲ ਦੀਆਂ, ਜਦੋਂ ਤੁਸੀਂ YouTube ਤੇ ਸਰਚ ਮਾਰੋਗੇ YouTube ਤੇ ਸਰਚ ਮਾਰੋਗੇ ਸ਼ੰਭੂ ਬਾਰਡਰ ਤੋਂ ਕਿਸਾਨ ਕਿਵੇਂ ਲੰਘਿਆ ਸੀ, ਤੇ ਤੁਹਾਨੂੰ ਤਸਵੀਰਾਂ ਨਜ਼ਰ ਆਉਣਗੀਆਂ। ਪਰ ਹੁਣ ਇੱਥੇ ਥੋੜੇ ਜਿਹੇ ਹਾਲਾਤ ਬਦਲਤੇ, ਜਾਣੀ ਇੱਥੋਂ ਜਿਹੜਾ ਸੀ ਉਹ ਬਦਲ ਦਿੱਤਾ ਗਿਆ ਪੂਰੇ ਦਾ ਪੂਰਾ ਸਿਸਟਮ ਕਿ ਆਹ ਦੇਖੋ, ਇਹ ਬਹੁਤ ਵੱਡਾ ਟੋਆ ਜੇਸੀਬੀ ਨਾਲ ਪੱਟ ਦਿੱਤਾ ਗਿਆ ਕਿ ਜੇਕਰ ਟਰੈਕਟਰ ਇੱਥੇ ਆਉਂਦਾ ਵੀ ਹੈ ਤਾਂ ਟਰੈਕਟਰ ਇਹਦੇ ਵਿੱਚ ਡਿੱਗ ਜੇ, ਜਾਂ ਕਿਉਂਕਿ ਕਿਸਾਨ ਤੁਰ ਕੇ ਤਾਂ ਜਾਊਗਾ ਨਹੀਂ, ਪੈਦਲ ਕੁਛ ਕਿਸਾਨ ਲੰਘ ਸਕਦੇ ਆ, ਪਰ ਟਰੈਕਟਰ ਉਹਨਾਂ ਨੂੰ ਲੈ ਕੇ ਜਾਣੇ ਪੈਣਗੇ। ਟਰੈਕਟਰਾਂ ਨੂੰ ਰੋਕਣ ਦੀਆਂ ਤਿਆਰੀਆਂ ਨੇ ਬੇਸਿਕਲੀ। ਔਰ ਦੂਜੇ ਪਾਸੇ ਜਿਹੜੇ ਪੱਥਰ ਦੇਖ ਰਹੇ ਹੋ ਤੁਸੀਂ, ਪੱਥਰ ਅਸੀਂ ਦੂਜੇ ਪਾਸੋਂ ਵੀ ਲਿਜਾ ਕੇ ਤੁਹਾਨੂੰ ਦਿਖਾਉਨੇ ਆ। ਦੂਜੇ ਪਾਸੇ ਜਿਹੜੇ ਪੱਥਰ ਦਿਖਾ ਰਹੇ ਹਾਂ ਅਸੀਂ ਤੁਹਾਨੂੰ, ਇਹ ਸਾਹਮਣੇ ਲਾਏ ਹੋਏ ਸੀ ਕਿ ਟਰੈਕਟਰ ਨਾ ਤਾਂ ਇਧਰੋਂ ਐਂਟਰ ਕਰ ਸਕੇ ਨਾ ਉਧਰੋਂ ਐਂਟਰ ਕਰ ਸਕੇ। ਜੇਕਰ ਟਰੈਕਟਰ ਥੱਲੇ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਚਲੋ ਘੱਗਰ ਦੇ ਵਿੱਚ ਦੀ ਟਰੈਕਟਰ ਲੰਘ ਜੂ, ਕਿਉਂਕਿ ਇੱਥੇ ਪਾਣੀ ਘੱਟ ਹੈ, ਬਹੁਤ ਜ਼ਿਆਦਾ ਪਾਣੀ ਨਹੀਂ ਹੈ, ਉੱਥੋਂ ਟਰੈਕਟਰ ਲੰਘ ਸਕਦਾ, ਤਾਂ ਟਰੈਕਟਰ ਵੀ ਨਾ ਲੰਘੇ। ਜਾਣੀ ਆ ਇਹ ਭਾਰੇ ਪੱਥਰ ਲਿਆ ਕੇ ਇੱਥੇ ਜੇਸੀਬੀਆਂ ਨਾਲ ਜ਼ਰੂਰ ਰੱਖ ਦਿੱਤੇ ਗਏ ਸੀਗੇ, ਰੱਖ ਦਿੱਤੇ ਸੀ। ਪਰ ਕੱਲ ਕੁਝ ਨੌਜਵਾਨ ਆਏ ਜਿਨ੍ਹਾਂ ਨੇ ਇਹਨਾਂ ਨੂੰ ਇਹਨਾਂ ਡੰਡਿਆਂ ਨਾਲ, ਇਹਨਾਂ ਜੋ ਕੁਝ ਵੀ ਇੱਥੇ ਪਿਆ ਇਹਨਾਂ ਨਾਲ ਹਿਲਾ ਹਿਲਾ ਕੇ ਇਹਨਾਂ ਨੂੰ ਕੁਛ ਨੂੰ ਵਿੱਚ ਸੁੱਟਤਾ, ਕੁਛ ਨੂੰ ਸਾਈਡ ਤੇ ਕਰਤਾ, ਜਾਣੀ ਲੰਘਣ ਜੋਗੀ ਜਗ੍ਹਾ ਤਾਂ ਬਣ ਗਈ। ਜੇਕਰ ਕੋਈ ਲੰਘਣਾ ਚਾਹਵੇ ਤੇ ਇੱਥੋਂ ਲੰਘਿਆ ਜਾ ਸਕਦਾ ਹੈ ਆਰਾਮ ਨਾਲ। ਦੂਜੇ ਪਾਸੇ ਪਾਣੀ ਜ਼ਰੂਰ ਹੈ, ਪਾਣੀ ਦੇ ਵਿੱਚ ਦੀ ਲੰਘਣਾ ਥੋੜਾ ਜ਼ਰੂਰ ਮੁਸ਼ਕਲ ਹੋਏਗਾ। ਇਸ ਵੇਲੇ ਅਸੀਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਤਾਂ ਕਰ ਰਹੇ ਹਾਂ, ਪਰ ਧੁੰਦ ਕਾਰਨ ਵਿਜ਼ੀਬਿਲਟੀ ਥੋੜੀ ਘੱਟ ਹੈ, ਅਸੀਂ ਦੂਰ ਦੀ ਤਸਵੀਰ ਤਾਂ ਤੁਹਾਨੂੰ ਨਹੀਂ ਦਿਖਾ ਸਕਦੇ, ਪਰ ਕੋਸ਼ਿਸ਼ ਕਰਾਂਗੇ ਕਿ ਜਿਵੇਂ ਜਿਵੇਂ ਦਿਨ ਜਿਹੜਾ ਸਾਫ਼ ਹੋਣਾ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾਈਏ। ਦੂਜੇ ਪਾਸੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਧਰੋਂ ਕਿਸਾਨ ਜ਼ਰੂਰ ਜਿਹੜੇ ਨੇ ਇਧਰੋਂ ਪਹੁੰਚੇ ਹੋਏ ਆ, ਹਾਲਾਂਕਿ ਟਾਈਮ ਦਸ ਵਜੇ ਦਾ, ਦਸ ਵਜੇ ਦਾ ਟਾਈਮ ਹੈ ਔਰ ਕਿਸਾਨਾਂ ਨੇ ਦਸ ਵਜੇ ਇੱਥੋਂ ਕੂਚ ਕਰਨਾ, ਜਾਣੀ ਸਭ ਤੋਂ ਪਹਿਲੀ ਜੇਕਰ ਕੋਸ਼ਿਸ਼ ਹੋਣੀ ਹੈ ਕਿ ਇੱਥੋਂ ਸ਼ੁਰੂ ਕਰਨਾ ਤਾਂ ਦਸ ਵਜੇ ਪਹਿਲਾ ਬੈਰੀਗੇਟ ਆ ਜਿਹੜਾ ਉਹਨੂੰ ਸੁੱਟਣ ਦੀ ਕੋਸ਼ਿਸ਼ ਹੋਏਗੀ। ਫਿਲਹਾਲ ਉਦੋਂ ਤੱਕ ਜਿਹੜਾ ਹੈ ਉਹ ਇਕੱਠ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਵੱਖ-ਵੱਖ ਥਾਵਾਂ ਤੋਂ ਕਿਸਾਨ ਜਿਹੜੇ ਨੇ ਉਹ ਵੱਡੀ ਫੋਰਸ ਇਕੱਠੀ ਹੋ ਜੇ, ਫਿਰ ਅਸੀਂ ਜਿਹੜਾ ਹੈ ਉਹ ਇੱਥੋਂ ਜਾ ਕੇ ਕੋਸ਼ਿਸ਼ ਕਰਾਂਗੇ ਕਿ ਬੈਰੀਕੇਡ ਟੁੱਟਣ ਜਾਂ ਕੋਸ਼ਿਸ਼ ਕੀਤੀ ਜਾਵੇ ਕਿ ਦਿੱਲੀ ਵੱਲ ਨੂੰ ਲਿਜਾਇਆ ਜਾਵੇ। ਪਰ ਜਿਸ ਤਰੀਕੇ ਨਾਲ ਕੇਂਦਰ ਦੇ ਨਾਲ ਮੀਟਿੰਗ ਹੋਈ ਆ, ਕੇਂਦਰ ਸਰਕਾਰ ਇਸ ਗੱਲ ਲਈ ਹਾਲ ਦੀ ਘੜੀ ਮੰਨਣ ਲਈ ਤਿਆਰ ਨਹੀਂ। ਬੇਸ਼ੱਕ ਉਹ ਕਹਿੰਦੇ ਨੇ ਕਿ ਕਮੇਟੀਆਂ ਬਣਾ ਲਓ, ਸਾਨੂੰ ਸਮਾਂ ਦੇ ਦਿਓ, ਪਰ ਉੱਪਰ ਇਲੈਕਸ਼ਨ ਦਾ ਸਮਾਂ, ਕਿਸਾਨ ਵੀ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦਾ ਹੈ ਕਿ ਸਾਨੂੰ ਹੋ ਸਕਦਾ ਲਾਰਾ ਲਾ ਦਿੱਤਾ ਜਾਵੇ, ਦੋ ਮਹੀਨੇ ਲੰਘਾ ਦਿੱਤੇ ਜਾਣ, ਦੋ ਮਹੀਨਿਆਂ ਬਾਅਦ ਇਲੈਕਸ਼ਨ ਹੋ ਜਾਵੇ, ਫਿਰ ਕਿਸ ਨੇ ਕੋਈ ਗੱਲ ਕਰਨੀ ਹੈ ਜਾਂ ਕਿਸ ਨੇ ਅੰਦੋਲਨ ਕਰਨਾ ਜਾਂ ਅੰਦੋਲਨ ਪਤਾ ਨਹੀਂ ਸਿਰੇ ਚੜੇਗਾ ਜਾਂ ਨਹੀਂ ਚੜੇਗਾ, ਤਮਾਮ ਗੱਲਾਂ ਹੁੰਦੀਆਂ। ਕੱਲ ਗੱਲਬਾਤ ਜਿਹੜੀ ਆ ਉਹ ਸਿਰੇ ਨਹੀਂ ਚੜ ਸਕੀ, ਪਰ ਹੁਣ ਅਗਲਾ ਦੌਰ ਕਦੋਂ ਸ਼ੁਰੂ ਹੁੰਦਾ? ਅੱਜ ਦਾ ਦਿਨ ਬਹੁਤ ਖਾਸ ਹੈ, ਬਹੁਤ ਵੱਡਾ ਹੈ, ਬਹੁਤ ਇੰਪੋਰਟੈਂਟ ਦਿਨ ਹੈ ਕਿ ਅੱਜ ਦੇ ਦਿਨ ਕਿਸਾਨ ਦੀ ਕੋਸ਼ਿਸ਼ ਕੀ ਹੈ, ਅੱਗੇ ਪ੍ਰਸ਼ਾਸਨ ਦੀ ਕੋਸ਼ਿਸ਼ ਕੀ ਹੈ। ਹਰਿਆਣਾ ਸਾਫ਼-ਸਾਫ਼ ਤੌਰ ਤੇ ਕਹਿ ਚੁੱਕਿਆ ਆਪਣੇ ਬਾਸ਼ਿੰਦਿਆਂ ਨੂੰ ਵੀ, ਆਪਣੇ ਕਿਸਾਨਾਂ ਨੂੰ ਵੀ, ਜੇਕਰ ਤੁਸੀਂ ਇਹਦੇ ਵਿੱਚ ਸ਼ਾਮਲ ਹੁੰਦੇ ਹੋ ਤਾਂ ਤੁਹਾਡੇ ਤੇ ਕਾਨੂੰਨੀ ਸਖਤ ਕਾਰਵਾਈ ਕੋ ਹੋਊਗੀ। ਜੇਕਰ ਤੁਹਾਡੀ ਮਸ਼ੀਨਰੀ ਅਸੀਂ ਜਾਂਦੀ ਦੇਖੀ ਹੈ ਜਾਂ ਤੁਹਾਡੀ ਮਸ਼ੀਨਰੀ ਉੱਥੇ ਜਾ ਕੇ ਸਾਨੂੰ ਪਤਾ ਲੱਗਦਾ ਹੈ ਕਿ ਕਿਸ ਦੀ ਮਸ਼ੀਨਰੀ ਹੈ, ਉਸ ਨੂੰ ਅਸੀਂ ਬਾਉਂਡ ਵੀ ਕਰਾਂਗੇ ਔਰ ਤੁਹਾਡੇ ਪਾਸਪੋਰਟ ਨੂੰ ਵੀ ਅਸੀਂ ਰੱਦ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਤਮਾਮ ਇਹ ਗੱਲਾਂ ਹੋ ਰਹੀਆਂ। ਹਰਿਆਣਾ ਸਾਫ਼-ਸਾਫ਼ ਕਹਿ ਚੁੱਕਿਆ ਕਿ ਅਸੀਂ ਹਰਿਆਣਾ ਨਹੀਂ ਲੰਘਣ ਦੇਣਾ। ਅੱਗੇ ਬਹੁਤ ਵੱਡੀ ਬੈਰੀਕੇਟਿੰਗ ਹੈ, ਅੱਗੇ ਬਹੁਤ ਵੱਡੀ ਪੁਲਿਸ ਫੋਰਸ ਤਾਇਨਾਤ ਹੈ, ਅੱਗੇ ਜਿਹੜੀਆਂ ਕੇਂਦਰੀ ਬਲ ਦੀਆਂ ਫੋਰਸ ਵੀ ਜਿਹੜੀਆਂ ਹੈਗੀਆਂ ਨੇ ਉਹ ਵੀ ਤਾਇਨਾਤ ਨੇ, ਪਰ ਇਧਰੋਂ ਕਿਸਾਨ ਵੀ ਜਿਹੜਾ ਉਹ ਬਜਿੱਦ ਹੈ ਕਿ ਅਸੀਂ ਦਿੱਲੀ ਜ਼ਰੂਰ ਜਾਵਾਂਗੇ। ਤੁਹਾਨੂੰ ਅਗਲੀਆਂ ਤਸਵੀਰਾਂ ਅਸੀਂ ਕਿਸਾਨਾਂ ਦੀਆਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਬੈਰੀਕੇਟਿੰਗ ਤੋਂ ਕਰੀਬ ਅੱਧਾ ਕਿਲੋਮੀਟਰ ਪਿੱਛੇ ਨੂੰ ਜੇਕਰ ਆਪਾਂ ਗੱਲ ਕਰੀਏ ਤਾਂ ਇੱਕ ਟਰੈਕਟਰ ਪਹੁੰਚਿਆ। ਇਹ ਇਹ ਭਰਾ ਕੱਲ ਵੀ ਪਹੁੰਚੇ ਸੀ, ਰਾਤ ਵੀ ਇੱਥੇ ਸੀ, ਸ਼ਾਇਦ ਇਹਨਾਂ ਨੇ ਪੱਥਰ ਜਿਹੜੇ ਨੇ ਉਹ ਪਾਸੇ ਕੀਤੇ ਆ। ਵੀਰ ਹੋਰੀ ਟਰੈਕਟਰ ਲੈ ਕੇ ਪਹੁੰਚ ਗਏ ਆ, ਤਿਆਰੀ ਪੂਰੀ ਆ। ਕੀ ਹਾਲ ਆ ਵੀਰੇ, ਕੀ ਨਾਮ ਹੈ,
ਵਾਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੁਖਚੈਨ ਸਿੰਘ ਜੀ।
ਕਿੱਥੋਂ ਆਏ ਬਾਈ?
ਬਈ ਇੱਥੋਂ ਹੀ ਆ, ਤਿਪਲਾ ਪਿੰਡ ਆਪਣਾ ਨੇੜੇ ਹੀ।
ਅੱਛਾ, ਐਉਂ ਨਹੀਂ ਲੱਗਦਾ ਪਿਛਲੀ ਨਾਲੋਂ ਵੱਧ ਤਿਆਰੀ ਜ਼ਿਆਦਾ ਗਵਾਂਢੀ ਸੂਬਾ?
ਸਾਡੀ ਵੀ ਤਿਆਰੀ ਫੁੱਲ ਆ। ਪਹਿਲਾਂ ਅਸੀਂ ਵੀ ਨਵੇਂ ਸੀਗੇ, ਇੰਨਾ ਐਕਸਪੀਰੀਅੰਸ ਨਹੀਂ ਸੀ, ਤਾਂ ਵੀ ਆਪਾਂ ਬੈਰੀਕੇਡ ਤੋੜ ਕੇ ਗਏ। ਹੁਣ ਤਾਂ ਸਾਨੂੰ ਐਕਸਪੀਰੀਅੰਸ ਹੋ ਗਿਆ ਇਹਦਾ, ਜਿੱਦਾਂ ਬੈਰੀਕੇਡ ਪੱਟਣੇ ਆ, ਕਿੱਦਾਂ ਪੱਟਣੇ ਆ, ਕੀ ਕਰਨਾ ਆ, ਇਹਦੇ ਨਾਲੋਂ ਸਾਨੂੰ ਪੂਰਾ ਹੋ ਗਿਆ, ਅਨੁਭਵ ਹੋ ਗਿਆ।
ਐਕਸਪੀਰੀਅੰਸ ਕਿਵੇਂ ਬਾਈ?
ਹਾਂਜੀ।
ਕੋਈ ਰੈਸਲਾਂ ਰੂਸਲਾਂ ਕਰਦੇ ਰਹੇ ਆ ਵੀ ਕਿਵੇਂ ਬੈਰੀਕੇਡ?
ਨਹੀਂ, ਰਿਹਾਸਲਾਂ ਦਾ ਕੀ ਆ ਇਹ ਇਹਦਾ ਯਾਰ ਦੇਖੋ ਆਪਣੇ ਕੰਮ ਆ ਹਨਾ, ਵੀ ਕਿੱਦਾਂ ਬੈਰੀਕੇਡ ਲੱਗੇ ਹੋ ਆ, ਇਹਨਾਂ ਨੂੰ ਲਿਫਟ 'ਚ ਪਾ ਕੇ ਖਿੱਚ ਕੇ ਧੂ ਕੇ ਸਾਈਡ 'ਚ ਕਰ ਦੇਣਾ ਆਪਾਂ, ਹੋਰ ਕਿਆ।
ਇਹ ਤਾਂ ਸਾਡੇ ਖੂਨ
ਪਰ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ ਵੀ ਭਾਰੇ ਤੋਂ ਭਾਰੇ ਬਣਾਓ ਵੀ ਇਹਨੂੰ ਕੋਈ ਟਰੈਕਟਰ ਖਿੱਚ ਨਾ ਸਕੇ। ਇੱਧਰ ਪੱਥਰ ਸੁੱਟੇ ਪਏ ਆ, ਉੱਧਰ ਅੱਗੇ ਟੋਆ ਪੱਟਤਾ ਵੀ ਜੇ ਟਰੈਕਟਰ ਆਵੇ ਤਾਂ ਉਹਦੇ ਵਿੱਚ ਹੀ ਡਿੱਗ ਪਏ।
ਨਹੀਂ, ਇਹ ਤਾਂ ਚਲੋ ਉਹਨਾਂ ਨੇ ਕਰਨਾ ਹੀ ਸੀਗਾ, ਪਰ ਆਪਣੀ ਕਿਸਾਨਾਂ ਦੀ ਪੂਰੀ ਤਿਆਰੀ ਆ। ਅਸੀਂ ਸ਼ਾਂਤੀਪੂਰਵਕ ਜਾਵਾਂਗੇ, ਕਿਸੇ ਨਾਲ ਅਸੀਂ ਹੁੱਲੜਬਾਜ਼ੀ ਨਹੀਂ ਕਰਨੀ। ਇਹ ਰੋਕਣਗੇ ਸਾਨੂੰ, ਕੋਈ ਚੱਕਰ ਨਹੀਂ, ਅਸੀਂ ਵੀ ਇਹਨਾਂ ਨਾਲ ਪਿਆਰ ਨਾਲ ਹੀ ਟਰੀਟ ਕਰਾਂਗੇ, ਕੋਈ ਦਿੱਕਤ ਨਹੀਂ ਹੈਗੀ। ਆਪਣੇ ਟਰੈਕਟਰਾਂ ਤੇ ਆਰਾਮ ਨਾਲ ਜਾਵਾਂਗੇ। ਹਾਂਜੀ।
ਆਰਾਮ ਨਾਲ ਜਾਣ ਨਹੀਂ ਦੇਣਾ ਉਹਨਾਂ ਨੇ। ਉਹ ਉਹ ਕਹਿੰਦੇ ਕਿ ਬੀਐਸਐਫ ਦੀਆਂ ਟੁਕੜੀਆਂ ਵੀ ਆ, ਸੀਆਰਪੀਐਫ ਦੀਆਂ ਟੁਕੜੀਆਂ ਵੀ ਆ, ਕਈ ਲੇਅਰਾਂ ਜਿਹੜੀਆਂ ਨੇ ਉਹ ਬੈਰੀਗੇਟਾਂ ਦੀਆਂ ਲਾ ਰੱਖੀਆਂ। ਜਾਣੀ ਹੁਣ ਲੱਗਦਾ ਨਹੀਂ ਕਿ ਐਤਕੀ ਥੋੜੀ ਜਿਹੀ ਮੁਸ਼ੱਕਤ ਵੱਧ ਕਰਨੀ ਪੈ ਸਕਦੀ ਹੈ, ਥੋੜੀ ਜਿਹੀ ਥੋੜੀ ਜਿਹੀ ਮਿਹਨਤ ਵੱਧ ਲੱਗੂ?
ਹਾਂਜੀ, ਇਹ ਤਾਂ ਹੈਗਾ ਹੀ ਆ, ਕਿਸਾਨ ਤਾਂ ਮਿਹਨਤ ਹੀ ਕਰਦਾ ਆ, ਖੇਤਾਂ 'ਚ ਵੀ ਮਿਹਨਤ ਆ, ਉਰੇ ਵੀ ਥੋੜੀ ਜ਼ਿਆਦਾ ਕਰ ਲਾਂਗੇ, ਕੋਈ ਦਿੱਕਤ ਨਹੀਂ। ਇਹ ਥੋੜੇ ਜ਼ਿਆਦਾ ਨੇ, ਉਦੋਂ ਟਾਈਮ ਘੱਟ ਲੱਗਿਆ ਸੀ, ਹੁਣ ਥੋੜਾ ਜ਼ਿਆਦਾ ਲੱਗ ਜੂਗਾ, ਪਰ ਬੈਰੀਕੇਡ ਤਾਂ ਪੱਟਾਂਗੇ, ਦਿੱਲੀ ਦਾ ਜਾਣਾ ਹੀ ਜਾਣਾ।
ਦਿੱਲੀ ਜਾਣਾ ਹੀ ਜਾਣਾ।
ਹਾਂਜੀ
ਅੱਛਾ ਬਾਈ, ਤੁਹਾਡਾ ਕੀ ਨਾਮ ਹੈ?
ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ, ਤੁਸੀਂ ਵੀ ਨਾਲ ਹੀ ਇੱਕੋ ਪਿੰਡ ਤੋਂ?
ਹਾਂਜੀ ਹਾਂ, ਬਿਲਕੁਲ ਇੱਕੋ ਬ- ਭਰਾ ਹੀ ਆ ਜੀ।
ਕਿਵੇਂ ਆ ਤਿਆਰੀ ਬਾਈ ਤੁਹਾਡੀ?
ਤਿਆਰੀ ਫੁੱਲ ਆ ਜੀ, ਭਰਾ ਨਾਲ ਨੇ ਜੀ, ਹਜ਼ਾਰਾਂ ਚ ਗਿਣਤੀ ਚ ਨੇ ਜੀ ਕਿਸਾਨ ਵੀਰ, ਤੇ ਬਸ ਫਤਿਹ ਕਰ ਦਾਂਗੇ ਜੀ। ਤੇ ਬ- ਇਹੀ ਇਰਾਦਾ ਜੀ, ਚਾਹੇ ਇੱਕ ਦਿਨ ਚ ਮੰਨ ਜੇ ਮੋਦੀ, ਚਾਹੇ ਮਹੀਨੇ ਚ ਮੰਨੇ, ਚਾਹੇ ਸਾਲ ਚ, ਤੇ ਦੋ ਸਾਲ ਚ। ਉਹ ਪਿਛਲਾ ਧਰਨਾ ਹੈ ਜੀ ਐਗਜ਼ਾਮਪਲ, ਹੋਰ ਕੋਈ ਨਹੀਂ ਜੀ। ਵਾਹਿਗੁਰੂ ਕਰੂ ਕਿਰਪਾ, ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਜਾਣਗੀਆਂ, ਦਿਓ ਦੇ- ਦੇਊਗਾ ਮੱਤ ਆਪੇ ਹੀ ਸਾਰਿਆਂ ਨੂੰ। ਸਾਰੇ ਕਿਸਾਨ ਭਰਾ ਆਮ ਆਮ ਘਰਾਂ ਦੇ ਨੇ, ਆਪੇ ਹੀ ਸਾਰੇ ਰਲ ਜਾਣਗੇ ਜੀ। ਸਾਰੇ ਹੈ ਤਾਂ ਅਸਲ ਕਿਸਾਨ ਨੇ ਜੀ, ਆਪੇ ਹੀ ਵਾਹਿਗੁਰੂ ਕੋ। ਹੋਰ ਇਹ ਤਾਂ ਤੁਸੀਂ ਕਹਿੰਦੇ ਹੋ ਜੀ ਵੀ ਇਹ ਮੂਹਰੇ ਖੜੇ ਨੇ ਵੀਰ, ਇਹ ਹੈ ਤਾਂ ਇਹ ਆਪਣੇ ਘਰਾਂ ਚੋਂ ਹੀ ਨੇ ਜੀ, ਕਿਸਾਨਾਂ ਦੇ ਹੀ ਪੁੱਤ ਨੇ ਇਹ ਸਾਰੇ। ਬੀਐਸਐਫ ਦੇ ਵੀ, ਬੀਐਸਐਫ ਦੇ ਵੀ, ਪੰਜਾਬ ਪੁਲਿਸ ਦੇ ਵੀ, ਹਰਿਆਣਾ ਪੁਲਿਸ ਦੇ ਵੀ, ਸਾਰੀ ਸਾਰੇ ਇੰਡੀਆ 'ਚ ਹੈ ਤਾਂ ਕਿਸਾਨਾਂ ਦੇ ਹੀ ਪੁੱਤ ਨੇ। ਉਹ ਤਾਂ ਸਰਕਾਰਾਂ ਪੁੱਠੀਆਂ ਨੇ ਵੀ ਆਮਣੋ ਸਾਹਮਣੇ ਕਰਤੇ, ਉਹ ਤਾਂ ਸਰਕਾਰਾਂ ਦੇ ਲੱਛਣ ਮਾੜੇ ਨੇ ਜੀ। ਤੇ ਕੋਈ ਨਹੀਂ, ਉਹਨਾਂ ਨੂੰ ਵੀ ਆਜੂ ਕੋਈ ਨਹੀਂ ਅਕਲ, ਉਹ ਅਸੀਂ ਲਿਆਉਣ ਵਾਲੇ ਆ, ਉਹ ਵਾਹਿਗੁਰੂ ਲਿਆਉਣ ਵਾਲਾ ਆਪੇ ਜੀ। ਤੇ ਬਸ ਠੀਕ ਹੈ ਜੀ, ਫਤਿਹ ਫਤਿਹ।
ਅੱਛਾ ਬਾਈ, ਬਾਈ ਰਾਤ ਵੀ ਆਏ ਸੀ ਤੁਸੀਂ, ਰਾਤ ਦੇ ਇੱਥੇ ਹੀ ਹੋ ਤੁਸੀਂ?
ਹਾਂਜੀ ਹਾਂਜੀ ਕੱਲ ਸ਼ਾਮ ਛੇ ਸਾਢੇ ਛੇ ਵਜੇ ਆਏ ਸੀਗੇ, ਬੈਰੀਕੇਡ ਬੂਰੀਗੇਡ ਜੇ ਤੋੜੇ ਸਾਈਡਾਂ ਵਾਲੇ ਜਿਹੜੇ ਘੱਗਰ ਦੇ ਵਿੱਚ ਆ, ਉਹ ਗੇਰੇ ਧੱਕ ਕੇ ਸੱਟਦੇ ਸੀਗੇ।
ਕੱਲ ਫਿਰ ਕੀ ਕੀਤਾ ਇੱਥੇ? ਅੱਛਾ, ਇਹ ਤੁਸੀਂ ਉਹ ਕਰਕੇ ਗਏ ਆ
ਹਾਂਜੀ ਹਾਂ ਜੀ, ਆਪਾਂ ਕਰਕੇ ਰਾਤ ਦਸ ਗਿਆਰਾਂ ਕੁ ਵਜੇ ਵਾਪਸ ਗਏ ਇੱਥੋਂ।
ਤੇ ਰੋਕਿਆ ਨਹੀਂ ਤੁਹਾਨੂੰ, ਕਿਹਾ ਨਹੀਂ ਇਹਨਾਂ ਨੇ ਕਿ ਭਾਈ ਨਾ ਬੱਸ ਕਰੋ, ਜਾਂ ਕੋਈ ਕੋਈ ਗੋਲਾ ਗੋਲਾ ਨਹੀਂ ਸਿੱਟਿਆ ਤੁਹਾਡੇ ਵੱਲ ਅਥਰੂ ਗੈਸ ਦਾ?
ਕਿਹਾ ਸੀਗਾ, ਕਹਿੰਦੇ ਯਾਰ ਨਹੀਂ ਨਹੀਂ, ਉਹ ਪਹਿਲਾਂ ਹੀ ਸੁੱਟ ਲਏ ਸੀਗੇ ਉਹਨਾਂ ਨੇ।
ਅੱਛਾ, ਮਕਾਨੇ ਸੀ ਉਦੋਂ ਤੱਕ?
ਹਾਂ ਪਹਿਲਾਂ ਨਹੀਂ, ਮੁੱਕਣੇ ਦਾ ਕਿੱਥੇ, ਇਹਨਾਂ ਕੋਲ ਬਹੁਤ ਅਸਲਾ ਇਹਨਾਂ ਕੋਲ। ਉਹ ਤਾਂ ਇਹ ਸੀਗਾ ਵੀ ਚਲੋ ਅਸੀਂ ਕਿਹੜਾ ਕਿਸੇ ਨਾਲ ਹੁੱਲੜਬਾਜੀ ਕੀਤੀ। ਇਹਨਾਂ ਨੇ ਪਹਿਲਾਂ ਗੇਰੇ ਸੀਗੇ ਗੋਲੇ, ਉਹ ਤੋਂ ਬਾਅਦ ਅਸੀਂ ਸਾਈਡ ਵਾਲੇ ਸੱਟ ਤੇ ਜਿਹੜੇ ਸਾਡੇ ਤੋਂ ਹੋਏ ਸੀਗੇ ਸੱਟ ਕੇ ਸੀ, ਗਿਆਰਾਂ ਕੁ ਵਜੇ ਵਾਪਸ ਹੋ ਗਏ ਸੀਗੇ, ਉਰੇ ਨੇੜੇ ਹੀ ਰਹਿ ਗਏ ਸੀਗੇ। ਹਾਂਜੀ ਹਾਂਜੀ।
ਅੱਛਾ, ਇੱਥੇ ਹੀ ਰਹੇ ਹੋ। ਬਾਈ ਪਿੱਛੋਂ ਕਿੱਥੋਂ ਆਏ ਹੋ ਤੁਸੀਂ?
ਪਿੱਛੇ ਆਪਣੇ ਪਿੰਡ ਹੈ ਜੀ ਆਪਣਾ ਤਿੱਪਲਾ, ਨੇੜੇ ਹੀ ਆ।
ਅੱਛਾ, ਨਾਲ ਹੀ ਹੈ।
ਹਾਂ, ਪਰ ਆਪਾਂ ਘਰ ਨਹੀਂ ਗਏ, ਇੱਥੇ ਹੀ ਰੋਡ ਤੇ ਹੀ ਰਹੇ ਆ।
ਅੱਛਾ, ਜੇ ਹੁਣ ਬੈਰੀਕੇਡ ਖਿੱਚਣਾ ਹੋਵੇ ਇਸ ਟਰੈਕਟਰ ਨਾਲ, ਕਿਵੇਂ ਖਿੱਚੋਗੇ? ਕੀ ਹੈ ਮਤਲਬ, ਕੋਈ ਸੰਗਲ ਸੁੰਗਲ ਲੈ ਕੇ ਆਏ ਹੋ, ਕਿਵੇਂ ਲੈ ਕੇ ਆਓ, ਜਾਂ ਅੱਗੋਂ ਇਹਨੂੰ ਵਿੱਚ ਲਾਓਗੇ, ਸਿੱਟੋਗੇ, ਕਰੋਗੇ ਕੀ ਇਹਦੇ ਨਾਲ?
ਉਹ ਤਾਂ ਦੇਖੋ ਜਿੱਦਾਂ ਦਾ ਬੈਰੀਗੇਡ ਹੋਊਗਾ ਉਹਦੇ ਹਿਸਾਬ ਨਾਲ, ਉਹ ਜੇ ਸੰਗਲ ਪੈਂਦਾ ਸੀਗਾ ਸੰਗਲ ਪਾਵਾਂਗੇ, ਬੰਬ ਬੰਬ ਉਹ ਟਰਾਲੀਆਂ ਸਾਰਾ ਕੁਝ
ਲਿਆਂਦਾ
ਸਾਰਾ
ਹੈਗਾ, ਸਾਰਾ ਕੁਝ ਹੈਗਾ,
ਟਰਾਲੀ ਪਿੱਛੇ
ਸਾਰਾ ਸਮਾਨ ਆ ਜੀ, ਜਿਵੇਂ ਇਹਨਾਂ ਨੇ ਰੱਖੇ ਨੇ ਅਸੀਂ ਉਵੇਂ ਚੱਕ ਦਾਂਗੇ।
ਸਾਰਾ ਕੁਝ ਹੈਗਾ। ਮੰਨ ਲੈ ਪਤਾ ਕੀ ਆ, ਇਹ ਮੌਕੇ ਦੇ ਹਥਿਆਰ ਚਲਾਉਣ ਵਾਲੀ ਗੱਲ ਆ ਨਾ, ਮੌਕੇ ਤੇ ਜੋ ਹੋਊਗਾ ਜਿਹੜੇ ਹਿਸਾਬ ਨਾਲ ਮੰਨ ਕੇ ਟੁੱਟਣਗੇ ਬੈਰੀਕੇਡ, ਉਹ ਹਿਸਾਬ ਨਾਲ ਤੋੜਾਂਗੇ, ਮੌਕੇ ਤੇ ਹੋਇਆ।
ਜੋ ਵੀ ਮੌਕੇ ਤੇ ਹੋਇਆ। ਇਹ ਫਿਰ ਕੱਪੜੇ ਕਿੰਨੇ ਕਿੰਨੇ ਦਿਨ ਲੈ ਕੇ ਆਏ?
ਉਹ ਕੱਪੜੇ ਤਾਂ ਇਦਾਂ ਬਈ ਮੁੜਨਾ ਤਾਂ ਹੈ ਹੀ ਨਹੀਂ ਆਪਾਂ ਜਦ ਤੱਕ ਮੋਦੀ ਮੰਨਦਾ ਨਹੀਂ। ਕੱਪੜੇ ਤਾਂ ਇਦਾਂ ਆ, ਧੋਈ ਜਾਣੇ ਪਾਈ ਜਾਣੇ। ਹੁਣ ਤਾਂ ਗਰਮੀਆਂ ਆ ਗਈਆਂ ਅੱਗੇ, ਇੱਕੇ ਲੋਅਰ ਟੀ-ਸ਼ਰਟ ਨਾਲ ਕੰਮ ਚਲਾ ਦੇਣਾ, ਕੋਈ ਚੱਕਰ ਨਹੀਂ।
ਚਲੋ ਚਲੋ, ਬੈਸਟ ਆਫ ਲੱਕ ਆ ਭਰਾ। ਤਾਂ ਇਹਨਾਂ ਟਰੈਕਟਰਾਂ ਦੀ ਤਿਆਰੀ ਦੇਖੋ ਕਿ ਅੱਗੋਂ ਜੇਕਰ ਅੱਗੋਂ ਵੀ ਖਿੱਚਣ ਦੀ ਕੋਸ਼ਿਸ਼ ਕਰਨੀ ਹੈ ਜਾਂ ਉਸ ਤਰੀਕੇ ਦੇ ਨਾਲ, ਤਾਂ ਇਹ ਤਿਆਰੀਆਂ। ਕੱਲ ਤਾਂ ਤੁਹਾਨੂੰ ਅਸੀਂ ਵੀ ਤਸਵੀਰਾਂ ਦਿਖਾਈਆਂ ਕਿ ਕਿਵੇਂ ਜੇਸੀਬੀਆਂ ਪਹੁੰਚੀਆਂ ਹੋਈਆਂ ਨੇ ਔਰ ਕਿਸ ਤਰ੍ਹਾਂ ਦੀਆਂ ਤਿਆਰੀਆਂ। ਦੇਖੋ, ਜਿੰਨਾ ਤੁਸੀਂ ਏਰੀਆ ਦੇਖ ਰਹੇ ਹੋ, ਵਿਜ਼ਿਬਿਲਟੀ ਬਹੁਤ ਘੱਟ ਹੈ। ਅਸੀਂ ਕੁਝ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਅਸੀਂ ਇਸ ਵੇਲੇ ਉਸ ਬੈਰੀਗੇਟਿੰਗ ਤੋਂ ਕਰੀਬ-ਕਰੀਬ ਕੋਈ ਦੋ ਤਿੰਨ ਸੌ ਮੀਟਰ ਪਿੱਛੇ ਆ ਔਰ ਆਲੇ ਦੁਆਲੇ ਸਿਰਫ ਤੁਹਾਨੂੰ ਮੀਡੀਆ ਦੀਆਂ ਕਾਰਾਂ ਖੜੀਆਂ ਨਜ਼ਰ ਆਉਣਗੀਆਂ। ਇਸ ਤੋਂ ਪਿੱਛੇ, ਇਸ ਤੋਂ ਪਿੱਛੋਂ ਆਉਣਾ ਕਿਸਾਨਾਂ ਨੇ, ਇਧਰੋਂ ਆਉਣਾ, ਜਾਣੀ ਇਧਰੋਂ ਰੋਕ ਬਿਲਕੁਲ ਨਹੀਂ ਕੋਈ ਵੀ, ਇਧਰੋਂ ਬਿਲਕੁਲ ਖਾਲੀ ਹੈ, ਇਧਰੋਂ ਬਿਲਕੁਲ ਕਿਸਾਨ ਸਿੱਧਾ ਆਊਗਾ ਰਾਜਪੁਰ ਵਾਲੇ ਪਾਸਿਓਂ। ਜਿੰਨਾ ਵੀ ਮਾਲਵਾ ਬੈਲਟ ਆਉਣਾ, ਇਧਰਲੇ ਪਾਸਿਓਂ ਆਉਣਾ, ਇਧਰੋਂ ਆ ਕੇ ਦੁਆਬਾ ਬੈਲਟ ਜੋ ਵੀ ਹੈ, ਸਾਰੇ ਪਾਸਿਓਂ ਆਉਣਾ ਔਰ ਸਿੱਧੇ ਆ ਕੇ ਇੱਥੇ ਆਉਣਾ। ਰਸਤੇ ਦੇ ਵਿੱਚ ਕੋਈ ਰੋਕ ਨਹੀਂ, ਜਾਣੀ ਇਹ ਹਾਈਵੇ ਤੇ ਕੋਈ ਰੋਕ ਨਹੀਂ ਹੈਗੀ। ਥੱਲਿਓਂ ਜ਼ਰੂਰ ਪੁਲਿਸ ਖੜੀ ਹੋਈ ਹੈ, ਉਹ ਜਿਹੜੇ ਲੋਕਾਂ ਨੇ ਦਿੱਲੀ ਨੂੰ ਜਾਣਾ ਜਾਂ ਹੋਰ ਪਾਸੇ ਜਾਣਾ, ਉਹਨਾਂ ਨੂੰ ਡਾਈਵਰਸ਼ਨ ਦੇ ਲਈ ਜ਼ਰੂਰ ਉੱਥੋਂ ਗਾਈਡ ਕੀਤਾ ਜਾ ਰਿਹਾ। ਪਰ ਜਦੋਂ ਕਿਸਾਨ ਆਊਗਾ, ਪਿੱਛੋਂ ਸਿੱਧਾ ਆਉਣਾ, ਸਿੱਧੋਂ ਟਰੈਕਟਰ ਆਉਣੇ ਆ, ਸਿੱਧੇ ਉੱਥੇ ਜਾਣਗੇ। ਫਿਰ ਜਿਹੜਾ ਕੁਝ ਵੀ ਹੋਊਗਾ, ਜੋ ਵੀ ਹੋਊਗਾ, ਉਸ ਉਸ ਬੈਰੀਗੇਡ ਦੇ ਬਿਲਕੁਲ ਸਾਹਮਣੇ ਹੋਣਾ। ਇਸ ਤੋਂ ਪਹਿਲਾਂ ਕੋਈ ਰੋਕ ਨਹੀਂ। ਪਿੱਛੋਂ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਪੂਰੀ ਫੋਰਸ ਦੇ ਨਾਲ, ਪੂਰੀ ਤਿਆਰੀ ਦੇ ਨਾਲ ਆਉਣਗੀਆਂ। ਇੱਥੇ ਆ ਕੇ ਜ਼ਰੂਰ ਰੋਕ ਹੈ, ਇਸ ਤੋਂ ਅੱਗੇ ਬਹੁਤ ਰੋਕਾਂ ਨੇ। ਪੂਰਾ ਹਰਿਆਣਾ ਜਿੰਨਾ ਟਾਈਮ ਕ੍ਰਾਸ ਕਰਨਾ, ਉੱਥੇ ਰੋਕਾਂ ਹੀ ਰੋਕਾਂ ਨੇ। ਬਹੁਤ ਸਾਰੇ ਬੈਰੀਗੇਟ ਨੇ ਜਿਹੜੇ ਤੋੜਨੇ ਪੈਣਗੇ। ਜੇ ਦਿੱਲੀ ਜਾਣਾ ਤਾਂ ਉਹਨਾਂ ਨੂੰ ਕ੍ਰਾਸ ਕਰਨਾ ਪਏਗਾ। ਜੇ ਕ੍ਰਾਸ ਕਰਨਾ, ਤੋੜਨਾ, ਤਾਂ ਕਲੈਸ਼ ਵਧੇਗਾ। ਕਲੈਸ਼ ਵਧੇਗਾ ਤਾਂ ਕੋਈ ਵੀ ਨੁਕਸਾਨ ਹੋ ਸਕਦਾ, ਮਾਲੀ ਵੀ ਹੋ ਸਕਦਾ, ਜਾਨੀ ਵੀ ਹੋ ਸਕਦਾ। ਤਾਂ ਅੱਜ ਦਾ ਦਿਨ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਇੰਪੋਰਟੈਂਟ ਹੈ, ਵੱਡਾ ਦਿਨ ਹੈ। ਕਿਸਾਨ ਆਪਣੀ ਤਿਆਰੀ ਦੇ ਵਿੱਚ ਹੈ, ਉਧਰੋਂ ਪ੍ਰਸ਼ਾਸਨ ਆਪਣੀ ਤਿਆਰੀ ਦੇ ਵਿੱਚ ਹੈ। ਲਗਾਤਾਰ ਤਸਵੀਰਾਂ ਦਿਖਾਉਂਦੇ ਰਹਾਂਗੇ, ਦੇਖਦੇ ਰਹੋ ਦਾ ਅਨਮਿਊਟ।